ਸੋਚ ਕੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਅਸੀਂ ਮੌਜੂਦ ਹਾਂ ਅੱਜ ਰਾਜਪੁਰਾ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਤੇ, ਜਿੱਥੇ ਕਿ ਸਾਨੂੰ ਇੱਕ ਇਕੱਠ ਨਜ਼ਰ ਆਇਆ ਔਰ ਇਕੱਠ ਦੇ ਵਿੱਚ ਸੁੱਖੀ ਵੀਰ ਦਾ ਤੇ ਹੋਰ ਬੰਦੇ ਜਿਹੜੇ ਬੈਠੇ ਨੇ, ਜਿਨ੍ਹਾਂ ਦੇ ਹੋਰ ਗਲੇ ਦੇ ਵਿੱਚ ਹਾਰ ਪਾਏ ਹੋਏ ਨੇ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਸੀ। ਪੁੱਛ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਜੀ। ਟਾਈਗਰ ਸਾਹਿਬ, ਜਿਹੜਾ ਅੱਜ ਤੁਸੀਂ ਮੂੰਹ ਮਿੱਠਾ ਕਰਾ ਰਹੇ ਸੀ, ਕਿਸ ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਾਇਆ ਜਾ ਰਿਹਾ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਕਿਹੜਾ ਬਾਹਰ ਤੋਂ ਇਲਾਕੇ ਆਏ ਤੋਂ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਦੇ ਸਾਰੀ ਜਿਹੜੀ ਕਰੀਮ ਹੈ ਪੰਜਾਬ ਦੀ, ਅੱਜ ਇੱਥੇ ਬਾਬਾ ਸਾਹਿਬ ਦੇ ਬੁੱਤ ਤੇ ਇਕੱਠੀ ਹੋਈ ਹੈ। ਅੱਜ ਅਸੀਂ ਇੱਕ ਬਹੁਤ ਪੰਜਾਬ 'ਚ ਸੁਖਵਿੰਦਰ ਸਿੰਘ ਸੁੱਖੀ ਜੀ ਨੂੰ ਪੰਜਾਬ ਦਾ ਵਾਈਸ ਪ੍ਰਧਾਨ ਅਸੀਂ ਸੀਨੀਅਰ ਵਾਈਸ ਪ੍ਰਧਾਨ ਲਾਤਾ।
ਅੱਛਾ, ਇਸੇ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਸੀ ਹੁਣ?
ਇਹ ਇਹਨਾਂ ਦੀ ਖੁਸ਼ੀ 'ਚ। ਅੱਗੇ ਵੀ ਇਹ ਸਾਡੇ ਨਾਲ ਸੁੱਖੀ ਸਾਹਿਬ ਹੈ ਸੀ, ਇਹਨਾਂ ਦਾ ਪਹਿਲਾਂ ਜਨਰਲ ਸਕੱਤਰ ਸੀ। ਪਿਛਲੀ ਕਮੇਟੀ ਅਸੀਂ ਭੰਗ ਕਰਤੀ ਹੈ, ਅੱਗੇ ਨੂੰ ਅਸੀਂ ਇਹਨਾਂ ਨੂੰ ਪੰਜਾਬ ਦਾ ਉਹਦਾ ਸੀਨੀਅਰ ਪ੍ਰਧਾਨ ਦਾ।
ਨਹੀਂ, ਰਾਜਪੁਰੇ ਦੇ ਵਿੱਚ ਹੋਰ ਵੀ ਬੰਦੇ ਐਸੇ ਬਹੁਤ ਨੇ ਜਿਹੜੇ ਕੰਮ ਕਰਦੇ ਨੇ ਸਮਾਜ ਦੇ ਲਈ। ਤੁਸੀਂ ਸੁੱਖੀ ਨੂੰ ਹੀ ਕਿਉਂ ਚੁਣਿਆ?
ਦੇਖੋ, ਇੱਕ ਗੱਲ ਹੈ, ਉਹਨਾਂ ਨੇ ਤੇ ਗੱਲ ਹੈ, ਅੱਜ ਦੇ ਜੋ ਗੱਲ ਹੈ, ਸੁੱਖੀ ਜੀ ਜੋ ਇੱਕ ਮਿੰਟ ਹੈ, ਸਾਡੇ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਹੈ, ਉਹ ਰਜਿਸਟਰਡ ਹੈ, ਪੰਜਾਬ ਦੀ ਹੈ। ਉਹ ਇਹਨਾਂ ਨੇ ਬਾਬਾ ਸਾਹਿਬ ਦੇ ਉੱਧਰ ਵੀ ਕੰਮ ਕੀਤਾ ਤੇ ਇੱਧਰ ਵੀ ਜੋ ਵੀ ਇਹਨਾਂ ਦਾ ਭਾਗ ਹੈ, ਬਾਬਾ ਸਾਹਿਬ ਦੇ ਬੁੱਤ ਤੇ ਸਾਡੇ ਅੱਜ ਇਹ ਸਭਾ ਬਣੀ ਹੈ, ਉਹਨਾਂ ਦਾ ਪੰਜਾਬ ਤੇ ਇਹਨਾਂ ਨੇ ਬੜਾ ਸਹਿਯੋਗ ਹੈ। ਮੈਂ ਇਹ ਵੀ ਕਹਿ ਰਿਹਾ, ਬਹੁਤ ਵਰਕਰ ਬੰਦਾ, ਮਿਹਨਤੀ ਬੰਦਾ, ਇਸ ਕਰਕੇ ਅਸੀਂ ਸਾਨੂੰ ਪੂਰਾ ਸਾਥ ਦੇਣ ਵਾਲਾ, ਪੰਜਾਬ ਦੀ ਸੇਵਾ ਕਰਨਾ।
ਪਹਿਲਾਂ ਤਾਂ ਦਰਸ਼ਨ ਜੀ, ਤੁਹਾਡੇ ਸਰੋਤਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਰਵਿਦਾਸ, ਜੈ ਭੀਮ। ਬੜਾ ਹੀ ਜਿਹੜਾ ਆ ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਰਾਜਪੁਰੇ ਦੇ ਜਿਹੜੇ ਸਾਡੇ ਸਮਾਜ ਦੇ ਭੀਸ਼ਮ ਪਿਤਾਮਾ ਜਿਨ੍ਹਾਂ ਨੂੰ ਕਿਹਾ ਜਾਂਦਾ ਟਾਈਗਰ ਜੀ, ਉਹਨਾਂ ਵੱਲੋਂ ਜਿਹੜਾ ਸੀਨੀਅਰ ਵਾਈਸ ਚੇਅਰਮੈਨ ਦਾ ਜਿਹੜਾ ਪੂਰੇ ਪੰਜਾਬ ਦਾ ਜਿਹੜਾ ਥਾਪੜਾ ਮੈਨੂੰ ਦਿੱਤਾ ਗਿਆ। ਤੇ ਪਹਿਲਾਂ ਵੀ ਮੈਂ ਜਨਰਲ ਸਕੱਤਰ ਦੇ ਬਤੌਰ ਜਿਹੜਾ ਆ ਕੰਮ ਕੀਤਾ ਸੀਗਾ ਤੇ ਉਸ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਵੱਲੋਂ ਆ ਜਿਹੜਾ ਮੈਨੂੰ ਉਸ 'ਚ ਵਾਧਾ ਕੀਤਾ ਗਿਆ ਤੇ ਮੈਂ ਬੜਾ ਧੰਨਵਾਦੀ ਹਾਂ। ਤੇ ਪੂਰੀ ਮੇਰੀ ਜਿਹੜੀ ਕਮਿਟਮੈਂਟ ਹੈ ਤੇ ਇਹਨਾਂ ਨਾਲ ਵੀ ਤੇ ਪੰਜਾਬ ਦੀ ਜਿੰਨੀ ਵੀ ਜਥੇਬੰਦੀਆਂ ਸਾਡੀਆਂ ਐਸਸੀ ਸਮਾਜ ਨੂੰ ਜਿੰਨੇ ਵੀ ਬਿਲੋਂਗ ਕਰਦੇ ਆ, ਉਹਨਾਂ ਨਾਲ ਮੇਰੀ ਅੱਜ ਵੀ ਉਰੇ ਬਾਬਾ ਸਾਹਿਬ ਦੇ ਬੁੱਤ 'ਤੇ ਖੜ੍ਹੇ ਹੋ ਕੇ ਕਮਿਟਮੈਂਟ ਹੈ ਕਿ ਜਦ ਵੀ ਕੋਈ ਸਮਾਜਿਕ ਲੜਾਈ ਹੋਏਗੀ ਤੇ ਸਾਡੀ ਇਹ ਜਥੇਬੰਦੀ ਉਸ 'ਚ ਬਿਲਕੁਲ ਸਹਿਯੋਗ ਲਏਗੀ। ਤੇ ਅਸੀਂ ਪੂਰਨ ਤੌਰ 'ਤੇ ਜਿਹੜੀ ਕਦੀ ਵੀ ਸਮਾਜ ਪ੍ਰਤੀ ਕੋਈ ਵੀ ਬੰਦਾ ਕੋਈ ਗੜਬੜੀ ਕਰਦਾ, ਉਹਦੀ ਲੜਾਈ ਹੈ ਜਿਹੜੀ ਸਾਡੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਵੈਲਫੇਅਰ ਕਮੇਟੀ ਹੈ, ਟਾਈਗਰ ਜੀ ਜਿਹਦੇ ਪੂਰੇ ਪੰਜਾਬ ਦੇ ਚੇਅਰਮੈਨ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਉਹ ਲੜਾਈ ਲੜਾਂਗੇ। ਕੋਈ ਗੱਲ ਨਹੀਂ।
ਹਾਂਜੀ ਸੰਤੋਖ ਜੀ, ਤੁਹਾਨੂੰ ਜਿਹੜਾ ਇੱਕ ਜਨਰਲ ਸਕੱਤਰ ਦਾ ਅਹੁਦਾ ਦਿੱਤਾ ਗਿਆ, ਕੀ ਕਹੋਗੇ ਅੱਜ ਮੌਕੇ ਤੇ?
ਮੈਂ ਵੈਲਫੇਅਰ ਕਮੇਟੀ ਅੰਬੇਦਕਰ ਜੀ ਦਾ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਿੱਤੀ ਹੈ। ਮੈਂ ਪ੍ਰਧਾਨ ਜੀ ਦਾ, ਚੇਅਰਮੈਨ ਟਾਈਗਰ ਸਾਹਿਬ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਸਾਡੇ ਨਾਲ ਇੱਕ ਅਹੁਦੇ ਦਿੱਤੇ ਗਏ ਨੇ, ਕੀ ਕਹੋਗੇ, ਕਿਸ ਚੀਜ਼ ਨੂੰ ਮੁੱਖ ਰੱਖਦੇ ਹੋਏ? ਜਿਵੇਂ ਕਿ ਤੁਸੀਂ ਯੂਥ ਹੋ, ਅੱਜ ਕੱਲ੍ਹ ਹਰ ਇੱਕ ਪਾਰਟੀ ਦੇ ਵਿੱਚ, ਹਰ ਇੱਕ ਜਥੇਬੰਦੀ ਦੇ ਵਿੱਚ ਯੂਥ ਦਾ ਇੱਕ ਮੇਨ ਸਹਿਯੋਗ ਹੁੰਦਾ। ਇਹ ਜਿਹੜਾ ਇਹਨਾਂ ਨੂੰ ਅਹੁਦੇ ਦਿੱਤੇ ਗਏ ਨੇ, ਇਹਨਾਂ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਹੁਤ ਬੜੀ ਮਾਣ ਦੀ ਗੱਲ ਹੈ ਕਿ ਰਾਜਪੁਰੇ ਦੇ ਵਿੱਚ ਆਪਣਾ ਟਾਈਗਰ ਜੀ ਜਿਹੜੇ ਆਪਣੇ ਚੇਅਰਮੈਨ ਹੈ ਪੰਜਾਬ ਦੇ, ਇਹਨਾਂ ਦੀ ਅਗਵਾਈ ਹੇਠ ਜਿਹੜਾ ਇਹ ਅੱਜ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਸੀਗਾ। ਤੇ ਇਸ ਬਾਰੇ ਤਾਂ ਅਸੀਂ ਪਹਿਲਾਂ ਵੀ ਸੁੱਖੀ ਜੀ ਨੂੰ ਕਾਫੀ ਟਾਈਮ ਤੋਂ ਸੋਚ ਰਹੇ ਸੀਗੇ ਵੀ ਆਪਾਂ ਇਹਨਾਂ ਨੂੰ ਆਪਣਾ ਜਿਹੜਾ ਹੈ ਬਾਗਡੋਰ ਸੰਭਾਲਣੀ ਹੈ ਪੰਜਾਬ ਲੈਵਲ ਦੇ, ਤੇ ਸਾਰੀ ਕਮੇਟੀ ਦੀ ਜਿਹੜੀ ਹੈ ਸਰਬਸੰਮਤੀ ਨਾਲ ਜਿਹੜਾ ਇਹ ਫੈਸਲਾ ਕਰਿਆ ਗਿਆ ਸੀਗਾ। ਤੇ ਇਸ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਹੈ ਵੀ ਇਹਨਾਂ ਨੂੰ ਪੰਜਾਬ ਦਾ ਸੀਨੀਅਰ ਵਾਈਸ ਚੇਅਰਮੈਨ ਲਗਾਇਆ ਗਿਆ। ਤੇ ਮੇਰੀ ਤਾਂ ਇਹੀ ਆਸ ਹੈ ਤੇ ਵਿਸ਼ਵਾਸ ਹੈ ਵੀ ਆਪਣੀ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਣਗੇ।
ਨਹੀਂ, ਜਿਵੇਂ ਤੁਹਾਡੇ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਹੋ, ਕੁਝ ਬੰਦੇ ਉਰੇ ਪਹੁੰਚੇ ਨਹੀਂ, ਮੈਂ ਦੇਖ ਰਿਹਾ, ਜਿਹੜੇ ਕਿ ਹੁਣ ਤੱਕ ਪ੍ਰਧਾਨ ਵੀ ਰਹੇ ਨੇ, ਹੈ ਨਾ, ਉੱਦਾਂ ਦੇ ਲੀਡਰ ਸਾਹਿਬਾਨ ਪਹੁੰਚੇ ਨਹੀਂ ਤੁਹਾਡੇ ਵਿੱਚ। ਕੀ ਕਹੋਗੇ ਉਹਨਾਂ ਨੂੰ? ਤੁਸੀਂ ਅਲੱਗ ਛੱਡ ਕੇ ਇਹ ਕਮੇਟੀ ਕੀਤੀ ਹੈ?
ਦੇਖੋ ਜੀ, ਅਸੀਂ ਉਹਨਾਂ ਨੂੰ ਸੰਪਰਕ ਕਰਿਆ ਸੀਗਾ, ਉਹਨਾਂ ਨੂੰ WhatsApp ਰਾਹੀਂ ਗਰੁੱਪ ਦੇ ਵਿੱਚ ਵੀ ਸੂਚਿਤ ਕਰਿਆ ਸੀਗਾ। ਜਾਂ ਤਾਂ ਕੋਈ ਹੋ ਸਕਦਾ ਹੈ ਕੁਝ ਕੰਮ ਦੇ ਰੁਝੇਵੇਂ ਵੀ ਹੋ ਸਕਦੇ ਹੈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ, ਸਾਡੇ ਨਾਲ ਕੰਟੈਕਟ ਨਹੀਂ ਹੋ ਪਾਇਆ। ਹੋ ਸਕਦਾ ਕਿਆ ਹੈ ਗੱਲਬਾਤ, ਉਹ ਬਾਅਦ ਚ ਦੇਖਾਂਗੇ ਜੀ, ਜਦ ਸੰਪਰਕ ਹੁੰਦਾ ਫਿਰ ਦੇਖਦੇ ਹਾਂ।
ਯਾਨੀ ਅੱਜ ਤੁਹਾਡੀ ਜਥੇਬੰਦੀ ਇਹ ਮੁਕੰਮਲ ਹੋ ਗਈ ਉਰੇ ਦੀ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਜਿਵੇਂ ਕਿ ਭਾਈ ਸਾਹਿਬ ਨੇ ਸਾਰੀ ਜ਼ਿੰਮੇਵਾਰੀ ਦੱਸਿਆ ਗਿਆ ਕਿ ਇਹ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਪੂਰੀ ਤਨਦੇਹੀ ਦੇ ਨਾਲ ਕਰਨਗੇ। ਰਾਜਪੁਰਾ ਤੋਂ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।